ਵਰਦੀ ਵਾਲੇ ਬੁਲਾਏ, ਬਾਕੀ ਪਿੱਛੇ ਵਰਦੀ ਵਾਲੇ। ਤਿੰਨ ਦਿਨ ਪਹਿਲਾਂ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀਗਾ ਅਹ, ਜਿਹੜਾ ਏਅਰਪੋਰਟ ਰੋਡ ਦੇ ਉੱਤੇ, ਉਸ ਦੇ ਵਿੱਚ ਇੱਕ ਬੰਦੇ ਨੂੰ ਅਹ, ਰਾਜ- ਰਾਜੇਸ਼ ਡੋਗਰਾ ਨਾਮ ਦੇ ਬੰਦੇ ਨੂੰ ਅਹ, ਕਰੀਬ ਚੌਦਾਂ ਪੰਦਰਾਂ ਗੋਲੀਆਂ ਮਾਰ ਕੇ ਉਹਨੂੰ ਇਮੀਡੀਏਟਲੀ ਉੱਥੇ ਮਾਰ ਦਿੱਤਾ ਗਿਆ ਸੀ ਤੇ ਮੌਕੇ ਤੇ ਉਹਦੀ ਜਿਹੜੀ ਸੀਗੀ ਡੈਥ ਹੋ ਗਈ ਸੀ। ਅਹ ਇਸ ਇਨਸੀਡੈਂਟ ਹੋਣ ਦੇ ਤੋਂ ਇਮੀਡੀਏਟਲੀ ਬਾਅਦ ਸਾਡੀ ਅਹ ਜਿਹੜੀ ਮੋਹਾਲੀ ਪੁਲਿਸ ਹੈ, ਉਹ ਇਮੀਡੀਏਟਲੀ ਹਰਕਤ ਦੇ ਵਿੱਚ ਆਈ ਤੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਸੀਗੀਆਂ, ਉਹ ਇਸ ਤੇ ਲੱਗ ਗਈਆਂ ਇਹਨੂੰ ਟਰੇਸ ਕਰਨ ਦੇ ਲਈ। ਤੇ ਅਹ, ਜਿਹੜਾ ਕੇਸ ਹੈ, ਇਮੀਡੀਏਟਲੀ ਅਸੀਂ ਪਿਛਲੇ ਵਿਦਇਨ ਥ੍ਰੀ ਡੇਜ਼ ਜਿਹੜਾ ਹੈਗਾ ਇਹਨੂੰ ਟਰੇਸ ਵੀ ਕੀਤਾ ਹੈ। ਟਰੇਸ ਦੇ ਨਾਲ ਨਾਲ ਜਿਹੜੇ ਇਹਦੇ ਵਿੱਚ ਅੱਠ ਸ਼ੂਟਰਸ ਜਿਹੜੇ ਇਨਵੋਲਵਡ ਸੀਗੇ, ਉਹਨਾਂ ਚੋਂ ਪੰਜ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਗਏ ਹੈ। ਜਿਹੜੇ ਪੰਜਾਂ ਤੋਂ ਜਿਹੜੇ ਗ੍ਰਿਫਤਾਰ ਵਿਅਕਤੀ ਹੈ, ਉਹਨਾਂ ਚੋਂ ਜਿਹੜਾ ਮੇਨ ਇਹਦਾ ਕਿੰਗ ਪਿਨ ਹੈ, ਜਿਹਨੇ ਸਾਰੀ ਪਲੈਨਿੰਗ ਕੀਤੀ ਸੀ, ਅ, ਜਿਸ ਦਾ ਨਾਮ ਅਨਿਲ ਸਿੰਘ ਉਰਫ ਬਿੱਲਾ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਨਾਲ ਨਾਲ ਸਾਨੂੰ ਛੇ ਵੈਪਨ ਜਿਹੜੇ ਹੈ, ਜਿਹੜੇ ਵਾਰਦਾਤ ਦੇ ਵਿੱਚ, ਇਹਨਾਂ ਚੋਂ ਅ, ਚਾਰ ਵੈਪਨ ਜਿਹੜੇ ਵਾਰਦਾਤ ਦੇ ਵਿੱਚ ਵੀ ਵਰਤੇ ਗਏ ਸੀਗੇ ਤੇ ਦੋ ਵੈਪਨ ਸਪੋਰਟ ਵਾਸਤੇ ਸੀਗੇ, ਤੇ ਜਿਹੜੇ ਛੇ ਵੈਪਨ ਹੈ ਉਹ ਰਿਕਵਰ ਹੋਏ ਹੈ। ਉਸ ਤੋਂ ਇਲਾਵਾ ਇਕਹੱਤਰ ਜਿਹੜੇ ਲਾਈਵ ਕਾਰਟ੍ਰਿਜਸ ਉਹ ਰਿਕਵਰ ਹੋਏ ਹੈ, ਪਲੱਸ ਚਾਰ ਕਾਰਾਂ ਜਿਹੜੀਆਂ ਕਿ ਇਨਸੀਡੈਂਟ ਦੇ ਵਿੱਚ ਵਰਤੀਆਂ ਗਈਆਂ ਸੀਗੀਆਂ, ਉਹ ਚਾਰੋਂ ਦੇ ਚਾਰੋਂ ਕਾਰਾਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ। ਜਿਹੜਾ ਇਹਦਾ ਮੋਟਿਵ ਸਾਹਮਣੇ ਆਇਆ ਹੈ, ਉਹ ਇਹ ਹੈ ਕਿ ਇਹ ਸਾਰੇ ਜੰਮੂ ਦੇ ਰਹਿਣ ਵਾਲੇ ਬੰਦੇ ਨੇ ਪਿੱਛੋਂ ਜਿਹੜੇ ਇਹ ਗੈਂਗਸ ਨੇ, ਤੇ ਜਿਹੜਾ ਬੰਦਾ ਮਰਨ ਵਾਲਾ ਹੈ ਉਹਦੇ ਉੱਤੇ ਵੀ ਕਰੀਬ ਪੰਦਰਾਂ ਸੋਲਾਂ ਮੁਕੱਦਮੇ ਜਿਹੜੇ ਸੀਗੇ ਹੀਨਸ ਕ੍ਰਾਈਮ ਦੇ ਦਰਜ ਸੀ, ਜਿਹਦੇ ਵਿੱਚ ਮੈਜੋਰਟੀ ਜਿਹੜੇ ਸੀ ਮਰਡਰ ਦੇ ਮੁਕੱਦਮੇ ਸੀਗੇ। ਤੇ ਅ, ਇਸ ਇਹਦੀ ਉਮਰ ਜਿਹੜੀ ਇਕਤਾਲੀ ਸਾਲ ਸੀ। ਇਹਨੇ ਦੋ ਹਜ਼ਾਰ ਛੇ ਦੇ ਵਿੱਚ ਇੱਕ ਉੱਥੇ ਬੱਕਰਾ ਗੈਂਗ ਨਾਮ ਦਾ ਗੈਂਗ ਚੱਲਦਾ ਸੀ ਜੰਮੂ ਦੇ ਵਿੱਚ, ਉਹਦੇ ਜਿਹੜਾ ਸਰਗਨਾ ਸੀਗਾ ਉਹਦਾ ਮਰਡਰ ਕੀਤਾ ਸੀ, ਜਿਹਦੇ ਵਿੱਚ ਇਹ ਕਰੀਬ ਬਾਰਾਂ ਤੇਰਾਂ ਸਾਲ ਜੇਲ੍ਹ ਦੇ ਵਿੱਚ ਵੀ ਰਹਿ ਕੇ ਰਹਿ ਕੇ ਆਏ। ਇਨਫੈਕਟ ਇਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਜੇਲ੍ਹ ਤੋਂ ਬਾਹਰ ਆਏ। ਇਹਦਾ ਜਿਹੜਾ ਹਜੇ ਤੱਕ ਦੀ ਸਾਡੀ ਤਫਤੀਸ਼ ਹੈ, ਉਹ 'ਚੋਂ ਇਹ ਪਤਾ ਲੱਗਿਆ ਹੈ ਕਿ ਇਹ ਉਸ ਮਰਡਰ ਦਾ ਬਦਲਾ ਲੈਣ ਵਾਸਤੇ ਹੀ ਜਿਹੜਾ ਇਹ ਐਕਸ਼ਨ ਜਿਹੜਾ ਕੀਤਾ ਗਿਆ ਹੈ। ਤੇ ਇਸ ਅ, ਜਿਹੜਾ ਹੀ ਕਾਰਵਾਈ ਜਿਹੜੀ ਹੈ ਇਹ ਕੀਤੀ ਗਈ ਹੈ, ਇਹ ਅਨਿਲ ਬਿੱਲਾ ਜਿਹੜਾ ਹੈ, ਜਿ- ਇਹ ਉਹ ਬੰਦਾ ਜਿਹੜੇ ਜਿਹਨੇ ਉਹ ਗੈਂਗ ਨੂੰ ਟੇਕ ਓਵਰ ਕੀਤਾ, ਜਿਹੜਾ ਉਹ ਅ, ਬੱਕਰਾ ਗੈਂਗ ਸੀ, ਉਹਦੇ ਜਿਹੜੇ ਸਰਗਨਾ ਦੇ ਮਰਨ ਤੋਂ ਬਾਅਦ ਇਹਨੇ ਟੇਕ ਓਵਰ ਕੀਤਾ ਸੀ ਉਹਨੂੰ, ਤੇ ਇਹਨੇ ਜਿਹੜੀ ਸੀਗੀ ਸਾਰੀ ਇਹ ਪਲੈਨਿੰਗ ਕੀਤੀ ਹੈ। ਇਨਫੈਕਟ ਸਾਡੀ ਜਿਹੜੀ ਅ, ਹਜੇ ਤੱਕ ਦੀ ਤਫਤੀਸ਼ ਚੋਂ ਇਹ ਵੀ ਸਾਹਮਣੇ ਆਇਆ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸ਼ਾਇਦ ਪਰੋਲ ਤੇ ਆਇਆ ਹੋਇਆ ਸੀ ਜਾਂ ਬਾਹਰ ਸੀ ਕਿਤੇ, ਇਹ ਜਿਹੜਾ ਰਜੇਸ਼ ਡੋਗਰਾ ਹੈ, ਤਾਂ ਉਹਦੇ ਵਿ- ਉਸ ਦੌਰਾਨ ਵੀ ਇਹਨੂੰ ਅ, ਜਿਹੜੀ ਮਾਰਨ ਦੀ ਪਲੈਨਿੰਗ ਕੀਤੀ ਗਈ ਸੀਗੀ, ਪਰ ਸਮਾਂ ਇਹ ਵਾਪਸ ਜੇਲ੍ਹ ਚਲਾ ਗਿਆ ਤੇ ਉਹ ਪਲੈਨਿੰਗ ਜਿਹੜੀ ਹੈ ਇਹਨਾਂ ਦੀ ਸਫਲ ਨਹੀਂ ਹੋ ਸਕੀ।
ਇਹਦੇ ਵਿੱਚ ਕਾਫੀ ਜ਼ਿਆਦਾ ਡਿਟੇਲ ਦੇਰ ਤੋਂ ਇਹ ਇਸ ਚੀਜ਼ ਦੀ ਪਲੈਨਿੰਗ ਕਰ ਰਹੇ ਸੀਗੇ। ਇਨਫੈਕਟ ਜਿਹੜੇ ਬੰਦੇ ਅਸੀਂ ਫੜੇ ਆ ਜਾਂ ਜਿਹੜੇ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਆ ਇਹਦੇ ਵਿੱਚ, ਉਹਦੇ ਵਿੱਚ ਇਕੱਲੇ ਜੰਮੂ ਦੇ ਹੀ ਨਹੀਂ, ਇਹਦੇ ਵਿੱਚ ਯੂਪੀ ਦੇ, ਉੱਤਰਾਖੰਡ ਦੇ, ਹਰਿਆਣਾ ਦੇ ਤੇ ਪੰਜਾਬ ਦੇ ਵੀ, ਇੱਕ ਅੱਧਾ ਪੰਜਾਬ ਦਾ ਵੀ ਬੰਦਾ ਹੈ ਜਿਹੜਾ ਇਹ 'ਚ ਇਨਵੋਲਵਡ ਹੈ, ਜਿਹੜੇ ਕਿ ਕੰਟਰੈਕਟ ਕਿਲਰ ਸੀਗੇ, ਜਿਹੜੇ ਕਿ ਹਾਇਰ ਕੀਤੇ ਗਏ ਸੀਗੇ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਲਈ। ਤੇ ਇਹ ਜਿਹੜੇ ਦੋਨੋਂ ਜਿਹੜੇ ਸੀਗੇ ਗੈਂਗਸ, ਇਹਨਾਂ ਦੀ ਆਪਸ ਵਿੱਚ ਜਿਹੜੀ ਰਾਈਵਲਰੀ ਹੈ ਕਰੀਬ ਦੋ ਹਜ਼ਾਰ ਪੰਜ ਛੇ ਤੋਂ ਇਹ ਚੱਲ ਰਹੀ ਹੈ ਤੇ ਉਸੇ ਦਾ ਰਿਜ਼ਲਟ ਜਿਹੜਾ ਸੀਗਾ ਇਹ ਏਅਰਪੋਰਟ ਤੇ ਇਨਸੀਡੈਂਟ ਹੋਇਆ ਸੀ।
ਸਰ, ਮੋਹਾਲੀ ਕਿਵੇਂ ਆਇਆ ਸੀ ਰਜੇਸ਼ ਡੋਗਰਾ ਇੱਥੇ?
ਇਹ 'ਚ ਜਿਹੜਾ ਰਜੇਸ਼ ਡੋਗਰਾ ਸੀ, ਇਹਨੇ ਅੱਗੇ ਜੋ ਪਤਾ ਲੱਗਿਆ ਹੈ ਅਯੋਧਿਆ ਜਾਣਾ ਸੀਗਾ। ਅਯੋਧਿਆ ਜਦੋਂ ਜਾਣਾ ਸੀਗਾ ਤਾਂ ਦਿੱਲੀ ਤੋਂ ਹੁੰਦੇ ਹੋਏ ਅਯੋਧਿਆ ਅਯੋਧਿਆ ਅੱਗੇ ਜਾਣਾ ਸੀ ਤੇ ਮੋਹਾਲੀ ਦੇ ਵਿੱਚ ਇਹਦਾ ਕੋਈ ਨੋਨ ਸੀ ਜਿਹਦੇ ਸਹੁਰੇ ਇੱਥੇ ਮੋਹਾਲੀ ਦੇ ਵਿੱਚ ਰਹਿੰਦੇ ਸੀ, ਤਾਂ ਇਹ ਟੈਂਪਰੇਰੀਲੀ ਇੱਥੇ ਮੋਹਾਲੀ ਇੱਕ ਦੋ ਦਿਨ ਸਟੇ ਹੀ ਕੀਤਾ ਸੀਗਾ ਤੇ ਇਹਨੇ ਅੱਗੇ ਨਿਕਲ ਜਾਣਾ ਸੀਗਾ। ਇਨਫੈਕਟ ਜਿਹੜੇ ਬੰਦਿਆਂ ਨੇ ਇਹਨੂੰ ਮਾਰਿਆ, ਸਾਡੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇਹਦੇ ਵਿੱਚੋਂ ਇੱਕ ਇਹਨਾਂ ਦਾ ਆਪਣਾ ਬੰਦਾ ਜਿਹੜਾ ਸੀਗਾ ਮਰਨ ਵਾਲੇ ਦਾ, ਉਹ ਆਪਣਾ ਬੰਦਾ ਵੀ ਦੂਜੇ ਪਾਰਟੀ ਦੇ ਨਾਲ ਜਾ ਕੇ ਮਿਲ ਗਿਆ ਸੀਗਾ। ਉਸ ਬੰਦੇ ਕਰਕੇ ਉਹਦੇ ਬੰਦੇ ਦੀ ਵੇਟ ਦੇ ਵਿੱਚ ਹੀ ਇੱਥੇ ਮੋਹਾਲੀ ਰੁਕੇ ਹੋਏ ਸੀਗੇ ਤੇ ਉਸ ਬੰਦੇ ਨੇ ਹੀ ਇੱਥੇ ਲਿਆ ਕੇ ਬਾਕੀ ਸਾਰੀਆਂ ਟੀਮਾਂ ਨੂੰ ਲਿਆ ਕੇ, ਬਾਕੀ ਸਾਰੇ ਬੰਦਿਆਂ ਨੂੰ ਲਿਆ ਕੇ ਇਹ ਇਨਸੀਡੈਂਟ ਜਿਹੜਾ ਹੈਗਾ ਇੱਥੇ ਪਲਾਨ ਕਰਾਇਆ ਸੀ।
ਸਰ, ਜਿਹੜੀ ਗੱਡੀਆਂ ਰਿਕਵਰ ਹੋਈਆਂ ਉਹ ਗੱਡੀਆਂ ਕਿੱਥੋਂ? ਚੰਡੀਗੜ੍ਹ ਨੰਬਰ ਵੀ ਗੱਡੀ ਹੈ, ਐਚਪੀ ਨੰਬਰ ਵੀ, ਫੋਰਚੂਨਰ ਵੀ ਗੱਡੀ ਹੈ, ਉਹ ਗੱਡੀਆਂ ਕਿੱਥੋਂ ਆਈ, ਕਿਸ ਤਰ੍ਹਾਂ ਇਹਨਾਂ ਨੇ ਪਲੈਨਿੰਗ ਕੀਤੀ?
ਇਹ ਜਿਹੜੀਆਂ ਗੱਡੀਆਂ ਰਿਕਵਰ ਹੋਈਆਂ ਇਹਨਾਂ ਤੋਂ ਤਾਂ ਇੱਕ ਜਿਹੜੀ ਬਰੀਜ਼ਾ ਗੱਡੀ ਹੈ ਉਹ ਤਾਂ ਜੰਮੂ ਦੀ ਹੀ ਗੱਡੀ ਹੈ ਤੇ ਇਨਫੈਕਟ ਜਿਹੜੇ ਬੰਦੇ ਇਹ 'ਚ ਇਨਵੋਲਵਡ ਹੈ ਉਹਨਾਂ ਦੇ ਹੀ ਪਰਿਵਾਰ ਚੋਂ ਜਿਹੜੀ ਗੱਡੀ ਹੈ ਜਿਹੜੀ ਇਹ ਮਿਲੀ ਹੈ। ਤੇ ਦੂਸਰੀ ਜਿਹੜੀ ਗੱਡੀ ਸੀਗੀ ਇਨੋਵਾ ਗੱਡੀ ਸੀਗੀ, ਉਹ ਗੱਡੀ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਜਾਲੀ ਐਡਰੈਸ ਤੇ ਖਰੀਦੀ ਹੋਈ ਗੱਡੀ ਸੀਗੀ। ਉਹਨੂੰ ਟਰੇਸ ਕਰਦੇ ਹੋਏ ਅਸੀਂ ਜਿਹੜੀ ਸੀ ਓਰੀਜਨਲ ਜਿਹੜਾ ਓਨਰ ਜਿਹੜਾ ਇਹਨੂੰ ਚਲਾ ਰਿਹਾ ਸੀ ਉਹ ਆਇਡੈਂਟੀਫਾਈ ਕੀਤਾ। ਇਨਫੈਕਟ ਇਸ ਇਨਸੀਡੈਂਟ ਦੇ ਵਿੱਚ ਮੈਂ ਵੀ ਦੱਸਣਾ ਚਾਹੂੰਗਾ, ਸਾਰੇ ਜਿਹੜੀਆਂ ਗੱਡੀਆਂ ਯੂਜ਼ ਹੋਈਆਂ ਇਹਦੇ ਵਿੱਚ ਮੈਜੋਰਟੀ ਗੱਡੀਆਂ, ਚਾਰ ਚੋਂ ਤਿੰਨ ਗੱਡੀਆਂ ਜਿਹੜੀ ਯੂਜ਼ ਹੋਈਆਂ, ਪਲੱਸ ਵੈਪਨ ਜਿਹੜੇ ਯੂਜ਼ ਹੋਏ ਆ, ਵੈਪਨ ਵੀ ਕਾਫੀ ਹੱਦ ਤੱਕ ਇਹਦੇ 'ਚ ਲਾਇਸੈਂਸੀ ਵੈਪਨ ਯੂਜ਼ ਹੋਏ ਸੀਗੇ। ਉਸ ਤੋਂ ਬਾਅਦ ਲਾਇਸੈਂਸੀ ਵੈਪਨ ਨੂੰ ਜਿਹੜਾ ਹੈਗਾ ਉਹਨੂੰ ਆਲਟਰ ਕਰਕੇ ਇਹਨਾਂ ਨੇ ਅਨਲਾਇਸੈਂਸਡ ਵੈਪਨਸ ਜਿਹੜੇ ਸੀ ਬਣਾਏ ਸੀ ਤਾਂ ਕਿ ਉਹ ਟਰੇਸ ਨਾ ਹੋ ਪਾਉਣ। ਸਿਮਿਲਰਲੀ ਜਿਹੜੀ ਗੱਡੀਆਂ ਸੀਗੀਆਂ, ਗੱਡੀਆਂ ਵੀ ਜਿਹੜੀਆਂ ਸੀਗੀਆਂ ਇਹਨਾਂ ਨੇ ਜਾਲੀ ਐਡਰੈਸਸ ਤੇ ਸਾਰੀਆਂ ਲਿੱਤੀਆਂ ਹੋਈਆਂ ਸੀ। ਜਿਹੜੇ ਵੈਪਨ ਦੇ ਲਾਇਸੈਂਸ ਬਣੇ ਸੀ ਉਹ ਵੀ ਜਾਲੀ ਐਡਰੈਸਸ ਤੇ ਬਣੇ
ਸਰ, ਜਿਹੜਾ ਇਸ ਦੇ ਵਿੱਚ ਲਿਖਿਆ ਹੋਇਆ ਇੱਕ ਕਰੋੜ ਦੇ ਨੇੜੇ ਤੇੜੇ ਖਰਚਾ ਆਇਆ ਇਹਨਾਂ ਦਾ, ਇਹ ਫਿਰੌਤੀਆਂ ਮੰਗੀਆਂ ਹੋਈਆਂ ਸੀ ਕਿਸੇ ਤੋਂ ਜਾਂ ਫਿਰ ਇਹਨਾਂ ਨੇ ਕਿਵੇਂ ਇਕੱਠਾ ਕੀਤਾ?
ਸੀਗੀ। ਇਹ ਮੈਂ ਜਿਵੇਂ ਕਿ ਦੱਸ ਰਿਹਾ ਦੋ ਹਜ਼ਾਰ ਪੰਦਰਾਂ ਤੋਂ ਹੀ, ਸ਼ਾਇਦ ਉਦੋਂ ਪਹਿਲਾਂ ਤੋਂ ਹੀ ਇਹਨਾਂ ਨੇ ਪਲੈਨਿੰਗ ਜਿਹੜੀ ਸੀ ਕਰ ਰਹੇ ਸੀਗੇ ਕਿ ਇਹਨੂੰ ਮਾਰਨਾ ਹੈਗਾ ਬੰਦੇ ਨੂੰ, ਰਾਜੇਸ਼ ਡੋਗਰਾ ਨੂੰ। ਤੇ ਜਿਹੜਾ ਇਹ ਖਰਚਾ ਹੈ ਇਹ ਜਿਹੜੇ ਜਿਵੇਂ ਦੱਸਿਆ ਗੈਂਗਸ ਹੈ, ਤਾਂ ਇਹ ਜੰਮੂ ਇਲਾਕੇ ਦੇ ਵਿੱਚ ਕਾਫੀ ਇਹ ਫਿਰੌਤੀਆਂ ਦਾ ਕੰਮ ਕਰਦੇ ਹੈ ਜਿਹੜੇ ਗੈਂਗਸ ਹੈਗੇ ਆ ਉਹਦੇ ਵਿੱਚ, ਤੇ ਉਸ ਦੇ ਵਿੱਚ ਕਾਫੀ ਐਕਸਟੋਰਸ਼ਨ ਦੇ ਵਿੱਚ ਇਨਵੋਲਵਡ ਨੇ ਬੰਦੇ ਇਹ। ਤੇ ਜਿਹੜੇ ਇਹ ਇਹਨਾਂ ਦੇ ਜਿਹੜੇ ਸੀਗੇ ਸ਼ਾਇਦ ਪੈਸੇ ਉੱਥੋਂ ਹੀ ਆਏ ਹੋਣ ਇਹਨਾਂ ਦੇ ਜਿਹੜੇ।
ਤਾਂ ਸਰ, ਇਹ ਪਲੈਨਿੰਗ ਪਹਿਲਾਂ ਹੀ ਸੀਗੀ ਕਿ ਮ- ਪੰਜਾਬ ਦੇ ਵਿੱਚ ਇਹਨੂੰ ਮਾਰਨਾ ਜਾਂ ਕਿਸ ਤਰ੍ਹਾਂ ਇਹ ਪੂਰਾ ਇਹਨਾਂ ਨੇ ਪਲਾਨ?
ਉਹ ਸਾਰੀ ਚਾਂਸ ਉਹ ਸਾਰੀ ਚਾਂਸ ਦੀ ਗੱਲ ਸੀ ਜਿਹੜੀ ਇਨਵੈਸਟੀਗੇਸ਼ਨ ਸੀਗੀ।
ਪ੍ਰਾਇਮਰੀ ਇਨਵੈਸਟੀਗੇਸ਼ਨ।
ਬਾਈ ਚਾਂਸ ਉਹ ਇੱਥੇ ਆ ਕੇ ਰੁਕਿਆ ਹੋਇਆ ਸੀਗਾ ਤਾਂ ਜਿਹੜਾ ਇਹਨਾਂ ਦਾ ਆਪਣਾ ਬੰਦਾ ਜਿਹਨੇ ਇਹਨੂੰ ਧੋਖਾ ਦਿੱਤਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਤਾਂ ਉਹ ਬੰਦਾ ਜਿਹੜਾ ਸੀਗਾ, ਉਹਨੇ ਇਹਨੂੰ ਇਹੀ ਕਿਹਾ ਕਿ ਤੂੰ ਇੱਥੇ ਰੁਕ।
ਸਰ, ਇਹ ਕੰਟਰੈਕਟ ਕਿਲਰਸ ਕਦ ਤੋਂ ਹਾਇਰ ਕੀਤੇ ਹੋਏ ਸੀ? ਦੋ ਹਜ਼ਾਰ ਪੰਦਰਾਂ ਚ ਪਲਾਨਿੰਗ ਕੀਤੀ ਸੀ, ਉਸ ਸਮੇਂ ਤੋਂ ਕੀਤੇ ਹੋਏ ਸੀਗੇ, ਕਿਉਂਕਿ ਇੱਕ ਕਰੋੜ ਦਾ ਖਰਚਾ ਕਿਹਾ ਜਾ ਰਿਹਾ, ਜਾਂ ਫਿਰ ਬਾਅਦ ਚ ਕੀਤੇ ਨੇ?
ਨਹੀਂ, ਕੁਝ ਬੰਦੇ ਜਿਹੜੇ ਕੁਝ ਬੰਦੇ ਜਿਹੜੇ ਇਹਨਾਂ ਦੇ ਨਾਲ ਜੁੜੇ ਸੀਗੇ, ਉਹ ਦੋ ਹਜ਼ਾਰ ਪੰਦਰਾਂ ਦੇ ਸੀਗੇ ਤੇ ਜਿਹੜੇ ਬਾਕੀ ਬੰਦੇ ਨਵੇਂ ਹਾਇਰ ਕੀਤੇ ਸੀ, ਉਹ ਇਸੇ ਵਾਰੀ ਹਾਇਰ ਕੀਤੇ।
ਸਰ, ਇਹ ਗੱਲ ਕਹਿ ਸਕਦੇ ਜਿਹੜਾ ਇੱਕ ਕਰੋੜ ਰੁਪਈਆ ਹਥਿਆਰ ਖਰੀਦਣ ਵਾਸਤੇ, ਵਾਹੀਕਲਸ ਖਰੀਦਣ ਵਾਸਤੇ, ਇਸ ਤਰ੍ਹਾਂ ਮਤਲਬ ਇਨਵੈਸਟਮੈਂਟ ਹੋ ਗਈ?
ਹਾਂ, ਇਸ ਤਰ੍ਹਾਂ ਵਾਸਤੇ ਸਾਰੇ ਜਿਹੜੇ ਹੈਗੇ, ਬੇਸਿਕਲੀ ਇਹ ਚ ਜੋ ਸਾਡੀ ਪੁੱਛਗਿੱਛ, ਇਹਨਾਂ ਨੇ ਆਪ ਹੀ ਦੱਸਿਆ ਕਿ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਵਾਸਤੇ ਇੱਕ ਕਰੋੜ ਤੋਂ ਜ਼ਿਆਦਾ ਇਹ ਰੁਪਏ ਜਿਹੜਾ ਖਰਚ ਚੁੱਕੇ ਆ।
ਸਰ, ਗ੍ਰਿਫਤਾਰੀ
ਸਰ
ਸਰ, ਇੱਕ ਇਹਦੇ ਵਿੱਚ ਫ-
ਕਿੱਥੋਂ ਹੋਈ ਹੈ? ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਸਰ, ਪੀਲੀਭੀਤ, ਯੂਪੀ।
ਯੂਪੀ ਤੋਂ।
ਸਰ, ਦੋ ਜਿਹੜੇ ਚ
ਇਹ ਇਨਸੀਡੈਂਟ ਕਰਨ ਤੋਂ ਬਾਅਦ ਇਮੀਡੀਏਟਲੀ, ਜਿਵੇਂ ਕਿ ਆਪਾਂ ਅ, ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਤਿੰਨ ਗੱਡੀਆਂ ਜਿਹੜੀਆਂ ਸੀਗੀਆਂ ਇਨਸੀਡੈਂਟ ਦੇ ਵਿੱਚ ਆਪਾਂ ਨੂੰ ਨਜ਼ਰ ਆ ਰਹੀਆਂ ਸੀ ਫੁਟੇਜ ਦੇ ਵਿੱਚ।
ਸਰ।
ਜਿਹੜੀ ਚੌਥੀ ਗੱਡੀ ਸੀਗੀ, ਉਹ ਫੋਰਚੂਨਰ ਜਿਹੜੀ ਸੀ, ਉਹ ਵੀ ਅਸੀਂ ਟਰੇਸ ਕੀਤੀ। ਉਹ ਇਨਸੀਡੈਂਟ ਦੇ ਵਿੱਚ ਨਜ਼ਰ ਨਹੀਂ ਆ ਰਹੀ ਸੀ, ਪਰ ਉਹ ਆਸ-ਪਾਸ ਸੀ ਗੱਡੀ। ਉਹ ਟਰੇਸ ਕਰਕੇ ਤਿੰਨੇ ਗੱਡੀਆਂ ਜਿਹੜੀਆਂ ਸੀਗੀਆਂ ਇੱਥੇ ਹੀ ਛੱਡ ਗਏ ਸੀ ਮੋਹਾਲੀ ਦੇ ਏਰੀਆ ਦੇ ਵਿੱਚ ਤੇ ਫੋਰਚੂਨਰ ਦੇ ਵਿੱਚ ਫਰਾਰ ਹੋ ਕੇ ਉੱਥੇ ਯੂਪੀ ਪਹੁੰਚੇ।
ਸਰ, ਦੋ ਕਾਂਸਟੇਬਲ ਸੀਗੇ, ਇੱਕ ਡਿਸਮਿਸ ਆ ਔਰ ਇੱਕ ਸਸਪੈਂਡ ਸੀਗਾ।
ਸਰ ਇਹ ਸਰ
ਉਹ ਕਾਰਨ ਦੱਸੋ ਵੀ ਕਿਉਂ ਸਸਪੈਂਡ ਸੀਗਾ, ਪਤਾ?
ਇਹ ਤਾਂ ਸਾਰੀ ਹੁਣ ਅਸੀਂ ਪੁੱਛਗਿੱਛ ਉੱਧਰੋਂ, ਕਿਉਂਕਿ ਜੰਮੂ ਪੁਲਿਸ ਦੇ ਅ, ਮੁਲਾਜ਼ਮ ਸੀਗੇ ਦੋਨੋਂ ਜਿਹੜੇ ਸੀਗੇ, ਤਾਂ ਉੱਥੋਂ ਹੀ ਡਿਸਮਿਸ ਤੇ ਸਸਪੈਂਡ ਨੇ। ਇਹ ਸਾਰੀ ਡਿਟੇਲਸ ਅਸੀਂ ਉੱਥੋਂ ਫਿਰ ਕਢਾਵਾਂਗੇ।
ਸਰ, ਇੱਕ ਫਤਿਹਗੜ੍ਹ ਸਾਹਿਬ ਦਾ ਵਿੱਚ ਨੌਜਵਾਨ ਤੁਸੀਂ ਕਾਬੂ ਕੀਤਾ, ਉਹ ਉਹਦਾ ਕੀ ਰੋਲ ਥਾ?
ਹਾਂਜੀ, ਇਹ ਉਹ ਜਿਹੜਾ ਕੰਟਰੈਕਟ ਵਾਲਾ ਮੈਂ ਤੁਹਾਨੂੰ ਦੱਸਿਆ, ਇਹ ਇਹ ਉਹ ਬੰਦਾ ਹੈਗਾ। ਅਦਰਵਾਈਜ਼ ਇਹਦਾ ਡਾਇਰੈਕਟ ਕੋਈ ਗੈਂਗ ਨਾਲ ਕੋਈ ਵੀ ਰਿਲੇਸ਼ਨ ਸਾਨੂੰ ਸਾਹਮਣੇ ਨਹੀਂ ਆਇਆ ਹੈ, ਪਰ ਇਹ ਹੈ ਕਿ ਇਹ ਜਿਹੜਾ ਹੈ ਕੰਟਰੈਕਟ ਵਾਸਤੇ, ਇਹਨਾਂ ਦੀ ਸਪੋਰਟ ਸਿਸਟਮ ਵਾਸਤੇ ਇਹਨੂੰ ਹਾਇਰ ਕੀਤਾ ਗਿਆ ਸੀ, ਇਹਨਾਂ ਨੇ ਪੈਸੇ ਦੇ ਕੇ।
ਸਰ, ਸੇਮ ਡੇ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਏ ਸੀ ਜਾਂ ਉਸ ਸੇਮ ਡੇ ਕਿਤੇ ਲੁ- ਲੁਕੇ ਹੋਏ ਸੀਗੇ ਜੀ? ਕਿਉਂਕਿ ਤੁਸੀਂ ਤਾਂ ਅਲਰਟ ਕਰ ਹੀ ਦਿੱਤਾ ਸੀ ਪੁਲਿਸ ਨੂੰ।
ਨਹੀਂ, ਇਹ ਜਿਹੜਾ ਸੀਗਾ ਸੇਮ ਡੇ ਸਾਨੂੰ ਕੁਝ ਬੰਦੇ ਇਮੀਡੀਏਟਲੀ ਨਿਕਲ ਗਏ ਸੀ ਤੇ ਕੁਝ ਬੰਦੇ ਜਿਹੜੇ ਸੀਗੇ ਇੱਥੇ ਰੁਕੇ ਹੋਏ ਸੀ ਤੇ ਅਗਲੇ ਦਿਨ ਨਿਕਲੇ।
ਸਰ, ਕੋਈ ਲੋਕਲ ਵੀ ਕੋਈ ਆ ਰਿਹਾ ਸਰ ਸਾਹਮਣੇ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ?
ਬਿਲਕੁਲ ਜੀ, ਇੱਕ ਬੰਦਾ ਲੋਕਲ ਵੀ ਸਾਹਮਣੇ ਆ ਰਿਹਾ ਹੈ ਤੇ ਉਹ ਵੀ ਲੋਕਲ ਜਿਹੜਾ ਹੈਗਾ ਉਹ ਅ, ਇੱਥੇ ਟੈਂਪਰੇਰੀ ਹੀ ਆ ਕੇ ਰੁਕਿਆ ਹੋਇਆ।
ਸਰ, ਜਿਹੜੇ ਕੰਟਰੈਕਟ ਕਿਲਰ ਸੀਗੇ, ਕੋਈ ਲੋਕਲ ਗੈਂਗ ਦੇ ਨਾਲ ਇਹਨਾਂ ਦੇ ਕੋਈ ਸਾਂਠਗਾਂਠ ਸੀਗੀ ਜਾਂ ਸਿੱਧਾ ਡਾਇਰੈਕਟਲੀ ਇਹਨਾਂ ਨੇ ਹਾਇਰ ਕੀਤੇ ਸੀ, ਕਿਵੇਂ ਕੀਤੇ ਸੀਗੇ?
ਨਹੀਂ, ਉਹ ਅਸੀਂ ਸਾਰਾ ਹਜੇ ਤੱਕ ਦੀ ਸਾਡੀ ਤਫਤੀਸ਼ ਤੋਂ ਕਿਸੇ ਵੀ ਲੋਕਲ ਗੈਂਗ ਦੇ ਨਾਲ ਇਹਨਾਂ ਦਾ ਸੰਬੰਧ ਸਾਹਮਣੇ ਨਹੀਂ ਆਇਆ।
ਸਰ, ਇੱਕ ਬੰਟੀ ਦਾ ਨਾਮ ਆ ਰਿਹਾ ਸੀ ਇਹਦੇ ਵਿੱਚ, ਉਹਦਾ ਵੀ ਕੀ ਰੋਲ ਸੀ ਕੁਝ ਵਿੱਚ?
Sir, deceased
ਇਹ ਹਜੇ ਤੱਕ ਸਾਨੂੰ ਉਹਦਾ ਰੋਲ ਇਸ ਇਨਸੀਡੈਂਟ ਕਰਵਾਉਣ ਦੇ ਵਿੱਚ ਸਾਹਮਣੇ ਨਹੀਂ ਆਇਆ ਹੈ, ਪਰ ਉਹ ਵੀ ਹਜੇ ਸਾ- ਸਾਡੇ ਸ਼ੱਕ ਦੇ ਘੇਰੇ ਦੇ ਵਿੱਚ ਹੀ ਹੈ ਕਿ ਉਹਨੇ ਵੀ ਕੋਈ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਕੀਤੀ ਹੋ ਸਕਦੀ ਹੈ, ਪਰ ਐਜ਼ ਆਫ ਨਾਓ ਸਾਡੇ ਅ, ਫਿਲਹਾਲ ਦੀ ਸਾਡੀ ਤਫਤੀਸ਼ ਦੇ ਵਿੱਚ ਉਹਦਾ ਕੋਈ ਡਾਇਰੈਕਟ ਰੋਲ ਸਾਹਮਣੇ ਨਹੀਂ ਆ ਰਿਹਾ।
ਕਿਉਂਕਿ ਇਹਦੇ ਭਰਾ ਨੇ ਇਲਜ਼ਾਮ ਲਾਏ ਸੀ ਵੀ ਸਾਰਾ ਕੀਤਾ ਕਰਾਇਆ ਜਿਹੜਾ ਵੀ ਬੰਟੀ ਦਾ ਹੈ।
ਬਿਲਕੁਲ ਹੋ ਸਕਦਾ ਜੀ, ਅਸੀਂ ਇਹਨੂੰ ਨਕਾਰਦੇ ਨਹੀਂ ਹੈ, ਪਰ ਹਜੇ ਤੱਕ ਦੀ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਨਹੀਂ ਆਇਆ।
डिसीज्ड का एड एड जो था सर, जिसने हेल्प किया, इंफॉर्मेशन दिया, उसकी आइडेंटिटी क्या है?
उसकी आइडेंटिटी जी अ, संदीप सिंह राजा।
सर, इसी के साथ रह रहा था वो, इसी के
संदीप सिंह।
नहीं नहीं, इसके साथ कोऑर्डिनेशन थी, इसके साथ फोन पे टच में था।
साथ?
ਸਰ, ਰਾਜਾ ਵੀ ਕੋਈ ਗੈਂਗਸਟਰ ਜਾਂ ਕਿਸੇ ਤਰ੍ਹਾਂ ਦਾ ਕੋਈ ਕ੍ਰਿਮੀਨਲ ਐਕਟੀਵਿਟੀ ਸ਼ਾਮਿਲ
ओके।
ਇਹ ਉੱਥੇ ਜੰਮੂ ਦੇ ਵਿੱਚ ਹੀ ਕ੍ਰਿਮੀਨਲ ਐਕਟੀਵਿਟੀ ਸਾਹਮਣੇ ਸ਼ਾਮਲ ਹੈ।
ਹੈ?
ਇਨਫੈਕਟ ਇਹਦੇ ਉੱਤੇ ਮੇਰੇ ਖਿਆਲ ਚ ਅੱਠ ਤੋਂ ਦਸ ਪਰਚੇ ਵੀ ਹੈਗੇ।
ਓਕੇ।
ਇਨਫੈਕਟ ਜਿਹੜੇ ਵੀ ਬੰਦੇ ਫੜੇ ਗਏ ਹੈ, ਮੈਜੋਰਟੀ ਲੋਕਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਦੇ ਵਿੱਚ ਜਿਹੜਾ ਇਹ ਅ, ਅਨਿਲ ਸਿੰਘ ਉਰਫ ਬਿੱਲਾ ਹੈ, ਇਹਦੇ ਉੱਤੇ ਅੱਠ ਮੁਕੱਦਮੇ ਤਿੰਨ ਸੌ ਦੋ ਦੇ ਦਰਜ ਹੈ ਤੇ ਚਾਰ ਮੁਕੱਦਮੇ ਫਿਰੌਤੀਆਂ ਦੇ ਤੇ ਤਿੰਨ ਸੌ ਸੱਤ ਦੇ ਦਰਜ ਹੈ।
ਤੇ ਇਹ ਸਾਰੇ ਮੁਕੱਦਮੇ ਜਿਹੜੇ ਹੈਗੇ ਆ, ਇਹ ਮੋਸਟਲੀ ਜੰਮੂ ਏਰੀਆ ਦੇ ਹੈ।
Raja is arrested or not?
ਨਹੀਂ, Raja is not arrested.
Sir, ਇਹ ਟੀ- ਕਿਹੜੀ ਕਿਹੜੀ ਟੀਮ ਹੈਗੀ ਜਿਨ੍ਹਾਂ ਨੇ ਸਾਰਾ ਮਾਮਲਾ ਕਰੈਕ ਕੀਤਾ ਹੈ ਜਾ ਕੇ ਮਤਲਬ?
ਇਹ ਸਾਡੀ ਅ, ਮੋਹਾਲੀ ਪੁਲਿਸ ਦੀ ਟੀਮ ਹੈ ਤੇ ਇਹਦੇ ਵਿੱਚ ਅ, ਜਿਹੜੀ ਸਾਡੀ ਸਪੈਸ਼ਲ ਸੈੱਲ ਜਿਹੜਾ ਹੈਗਾ ਡੀਐਸਪੀ ਗੁਰਸ਼ੇਰ ਤੇ ਐਸਪੀਡੀ ਜਿਹੜੇ ਅ, ਜੋਤੀ ਮੈਡਮ ਨੇ, ਉਹਨਾਂ ਦੀ ਟੀਮ ਦੇ ਅੰਦਰ ਅ, ਇੰਸਪੈਕਟਰ ਸ਼ਿਵ ਕੁਮਾਰ ਦੀ ਟੀਮ ਨੇ ਸਾਰਾ ਟ੍ਰੇਸ ਕੀਤਾ।
ਸਰ, ਹੁਣ ਤੱਕ ਕੋਈ ਇਨਵੈਸਟੀਗੇਸ਼ਨ ਜੋ ਕੋਈ ਸਾਹਮਣੇ ਆਇਆ ਕਿ ਇੱਥੇ ਕਰਨ ਕੀ ਆਏ ਸੀ? ਰਜੇਸ਼ ਡੋਗਰਾ ਮਾਲ ਦੇ ਸਾਹਮਣੇ ਕੀ ਕਰਨ ਆਏ ਸੀ? ਮਾਲ 'ਚ ਘੁੰਮਣ ਆਏ ਸੀ ਜਾਂ ਉਹਨੂੰ ਬੁਲਾਇਆ ਸੀ ਕਿਸੇ ਨੇ?
ਉਹਨੂੰ ਬੁਲਾਇਆ ਗਿਆ ਸੀ, ਮਾਲ ਦੇ ਅੰਦਰ ਨਹੀਂ ਗਿਆ, ਉਹ ਬਾਹਰ ਹੀ ਸੀਗਾ, ਰੋਡ ਤੇ ਉਹਨੂੰ ਲੈਂਡਮਾਰਕ ਦੇ ਕੇ ਬੁਲਾਇਆ ਗਿਆ ਸੀਗਾ ਤੇ ਬੁਲਾਉਣ ਤੋਂ ਬਾਅਦ ਰਾਜੇ ਨੇ ਬੁਲਾਇਆ ਸੀਗਾ ਤੇ ਬੁਲਾ ਕੇ ਹੀ ਇੰਸੀਡੈਂਟ ਹੋਇਆ ਜਿਹੜਾ ਅੰਜਾਮ।
ਰਾਜੇ ਨੇ। It was also told this ਕਿ ਰਾਜੇ ਨੇ ਇ- ਇੱਕ ਦਿਨ ਪਹਿਲਾਂ ਜੰਮੂ ਤੋਂ ਚੱਲਣ ਤੋਂ ਪਹਿਲਾਂ ਰਾਜਾ ਉੱਥੇ ਮਿਲਿਆ ਉਹਨੂੰ ਤੇ ਇਹਨਾਂ ਨੇ ਉਹਨਾਂ ਨੇ ਪਲਾਨ ਬਣਾਇਆ ਸੀ ਅਸੀਂ ਅਯੋਧਿਆ ਜਾ
ਕਿਸ ਗੱਡੀ ਤੇ ਆਇਆ ਸੀਗਾ ਉਹ? ਡੋ- ਡੋਗਰਾ ਕਿਸ ਗੱਡੀ ਤੇ ਆਇਆ ਸੀਗਾ? ਉਹਦੀ ਆਪਣੀ ਗੱਡੀ ਸੀ, ਪਰਸਨਲ ਵਹੀਕਲ ਸੀ,
ਇਹ ਦੋਨੋਂ ਟੱਚ ਦੇ ਵਿੱਚ ਸੀਗੇ।
ਇਹਦੇ
ਕਿਸ ਤੇ ਸੀ?
ਮੁਲਾਕਾਤ ਜਿਹੜੀ ਹੋਈ ਹੈ, ਜਦੋਂ ਫੜਿਆ ਜਾਏਗਾ ਹੁਣ ਉਹੀ ਸਾਰੀ ਚੀਜ਼ ਕਲੀਅਰ
ਭਰਾ ਨੇ,
ਪੈਦਲ ਸੀ,
ਹੋਊਗੀ।
ਇਹਦੇ ਬ੍ਰਦਰ ਨੇ ਕਿਹਾ ਸੀਗਾ ਕਿ ਇਹਦੇ
ਨਹੀਂ ਭਾਜੀ, ਪੈਦਲ ਤਾਂ ਨਹੀਂ ਆ ਸਕਦਾ।
ਉਹ ਹਜੇ ਸਾਡੀ ਤਫਤੀਸ਼ ਉਹ ਚੀਜ਼ ਸਾਹਮਣੇ ਨਹੀਂ ਆਈ, ਹਜੇ ਤਾਂ ਵਰਬਲ ਚੀਜ਼ਾਂ ਹੀ ਨੇ ਉਹ, ਪਰ ਇਹ
ਪੈਦਲ ਸੀ ਉਹ, ਇੱਥੇ ਰੁਕਿਆ ਸੀ।
ਸਰ, ਹੁਣ
ਹੈ ਕਿ ਦੋਨੋਂ ਟੱਚ ਦੇ ਵਿੱਚ ਸੀ, ਇਹ ਕਲੀਅਰ ਹੈ।
और भी सर, कैसे आया था?
विक्टिम किसके साथ आया था सर और कैसे आया था?
कोई व्हीकल पे आया था वहाँ पे?
व्हीकल पे, अब उसका अपना व्हीकल है, जो विक्टिम है उसका अपना व्हीकल है, अपनी वो स्कॉर्पियो गाड़ी जो है वो आया था, पुलिस ने वो रिकवर की हुई है।
अपना व्हीकल था? स्कॉर्पियो गाड़ी।
कितने लोगों के साथ आया था वहाँ से?
वो दो लोग उसके साथ थे उस टाइम,
राजा और
तीन लोग थे सर टोटल? टोटल
टोटल तीन लोग।
सर, राजा और
तीन लोग थे।
बंटी।
नहीं, राजा नहीं था उसके साथ,
हाँ जी,
बंटी।
वो दो अलग लोग थे।
ठीक है।
हाँ,
सर, उनका कोई रोल है सामने जो दो लोग अलग थे वो?
देखिए अभी हमारे शक के घेर से बाहर नहीं है वो, उन्हें इंफॉर्मेशन डेफिनेटली लीक की हो सकती है, लेकिन एज ऑफ now अभी तक हमारी तफ्तीश में सामने नहीं आया।
ਕਲੀਨ ਚਿੱਟ ਤਾਂ ਨਹੀਂ ਦਿੱਤੀ ਉਹਨਾਂ ਦੋਨਾਂ ਨੂੰ?
नहीं जी, क्लीन चिट बिल्कुल भी नहीं दी है।
विक्टिम के पास भी वेपन्स है? विक्टिम के पास
नहीं, विक्टिम के पास फिलहाल कोई वेपन रिकवर नहीं हुआ।
ਸਰ, ਕਿੰਨੀ ਟੋਟਲ ਜਿਹੜੀ ਗੋਲੀਆਂ ਵੱਜੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ, ਪੋਸਟਮਾਰਟਮ ਜਿਹੜਾ ਹੋਇਆ, ਕਿੰਨੀ ਗੋਲੀਆਂ ਇਹਨੂੰ ਵੱਜੀ ਸੀ ਤੇ
ਪੋਸਟਮਾਰਟਮ ਰਿਪੋਰਟ। ਅੱਛਾ, ਇਹਦੇ ਵਿੱਚ ਟੋਟਲ ਉੱਨੀ ਜਿਹੜੇ ਸੀਗੇ ਸਾਨੂੰ ਕਾਰਟ੍ਰਿਜਸ ਬਰਾਮਦ ਹੋਏ ਹੈ, ਠੀਕ ਹੈ।
ਓਕੇ,
ਤਾਂ ਪੋਸਟਮਾਰਟਮ ਮੁਤਾਬਿਕ ਹਜੇ ਕਲੀਅਰ ਨਹੀਂ ਹੈ, ਕਿਉਂਕਿ ਗੋਲੀਆਂ ਕਾਫੀ ਜ਼ਿਆਦਾ ਉਹਦੇ ਵੱਜੀਆਂ ਹੋਈਆਂ।
ਇਹ ਅਲੱਗ-ਅਲੱਗ ਵੈਪਨ ਸੀਗੇ ਇਹਦੇ ਵਿੱਚ ਉੱਨੀ ਦੇ ਵਿੱਚ?
विक्टिम कहाँ पे रुका?
ਉੱਨੀ ਦੇ ਵਿੱਚ ਅਲੱਗ-ਅਲੱਗ ਵੈਪਨ, ਘੱਟੋ ਘੱਟ ਮਤਲਬ ਪੰਜ ਛੇ ਟਾਈਪ ਦੇ, ਸੱਤ ਟਾਈਪ ਦੇ ਵੈਪਨ ਯੂਜ਼ ਹੋਏ ਆ ਇਹਦੇ ਵਿੱਚ, ਤੇ ਉਹਦੇ ਵਿੱਚੋਂ ਜਿਹੜੇ ਛੇ ਵੈਪਨ ਜਿਹੜੇ ਹੈ ਅਸੀਂ ਰਿਕਵਰ ਵੀ ਕੀਤੇ।
ਇਹੀ ਵੈਪਨ ਯੂਜ਼ ਹੋਏ।
विक्टिम कहाँ रुका हुआ था सर? विक्टिम कहाँ पे रुका हुआ था, कितने दिन से रुका हुआ था?
विक्टिम खरड़ खरड़ के एक होटल में रुका हुआ था, दो दिन से रुका हुआ, दो रात वहां पे रुका हुआ।
ਸਰ, ਇੰਨਾ ਅਸਲਾ ਵਗੈਰਾ ਲੈ ਕੇ ਆਏ, ਕੋਈ ਪਤਾ ਲੱਗਿਆ ਕਿੱਥੋਂ ਜਾਂਦਾ ਇਹਨਾਂ ਨੂੰ ਕੁਛ?
ਇਹ ਸਾਰੀਆਂ ਚੀਜ਼ਾਂ ਕਰਾਂਗੇ ਜੀ। ਹੁਣ ਜਿਵੇਂ ਕਿ ਦੱਸਿਆ, ਇਹਨਾਂ ਦੇ ਵਿੱਚ ਕੁਝ ਕੁਝ ਲਾਇਸੈਂਸੀ ਹਥਿਆਰ ਹੈ। ਜਿਹੜੇ ਲਾਇਸੈਂਸੀ ਵੈਪਨਸ ਹੈ, ਉੱਥੇ ਜੰਮੂ ਤੋਂ ਲਾਇਸੈਂਸ ਇਹਨਾਂ ਦਾ ਇਸ਼ੂ ਹੋਇਆ ਹੋਇਆ।
ओके।
ਲਾਇਸੈਂਸ ਵੈਪਨ ਜਿਹੜੇ ਹੈਗੇ, ਇਹ ਸਾਰੇ ਅਸੀਂ ਉੱਥੇ ਜੰਮੂ ਪੁਲਿਸ ਨੂੰ ਲਿਖ ਕੇ ਵੀ ਭੇਜਾਂਗੇ ਸਾਰੀ ਚੀਜ਼ ਜਿਹੜੀ ਹੈਗੀ ਹੈ, ਕਿ ਉਹ ਵੈਰੀਫਾਈ ਇੱਥੋਂ ਕਰਨਗੇ ਕਿ ਲਾਇਸੈਂਸ ਜਿਹੜੇ ਵੈਪਨਸ ਹੈ ਉੱਥੇ ਜਾਲੀ ਐਡਰੈਸਸ ਤੇ, ਜੋ ਸਾਨੂੰ ਟੈਂਟੇਟਿਵਲੀ ਪਤਾ ਲੱਗਿਆ ਕਿ ਜਾਲੀ ਐਡਰੈਸਸ ਤੇ ਜਿਹੜੇ ਜਾਰੀ ਹੋਏ ਹੋਏ।
ਡਾਕਟਰ ਸਾਹਿਬ, ਇਹ ਕਿੱਥੋਂ ਸਾਰੇ ਇਕੱਠੇ ਹੋਏ? ਕਿਉਂਕਿ ਜਿਸ ਦਿਨ ਸਾਢੇ ਬਾਰਾਂ ਬਾਰਾਂ ਵਜੇ ਦੀ ਇਹ ਪੂਰੀ ਵਾਰਦਾਤ ਹੈ, ਇਹ ਕਿੱਥੇ ਹੋਏ? ਪੂਰਾ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ?
ਇਹ ਇੱਕ ਦਿਨ ਪਹਿਲਾਂ ਹੀ ਇੱਥੇ ਆ ਗਏ ਸੀਗੇ, ਇੱਕ ਦਿਨ ਪਹਿਲਾਂ ਹੀ ਇਹ ਸਾਰੇ ਇੱਥੇ ਆ ਗਏ ਸੀਗੇ ਤੇ ਆ ਕੇ ਇਹ ਇਕੱਠੇ ਹੋ ਕੇ ਪਲੈਨਡ ਵੇ ਨਾਲ ਹੀ ਆਏ ਸੀ।
ਸਾਰੇ? ਓਕੇ, ਤਾਂ ਰਾਜਾ ਨੇ ਇਹਨੂੰ ਇੱਥੇ ਬੁਲਾਇਆ ਸੀਗਾ, ਲੈਂਡਮਾਰਕ ਦਿੱਤਾ ਸੀ।
ਹਾਂਜੀ,
ਉਹ ਲੈਂਡਮਾਰਕ ਦੀ ਇਹਨਾਂ ਨੇ ਰੈਕੀ ਵੀ ਕੀਤੀ ਹੋਣੀ ਹੈ ਜਿੱਥੇ ਬੁਲਾਇਆ ਸੀ ਮੀਟਿੰਗ ਪੁਆਇੰਟ ਦੀ।
ਨਹੀਂ, ਰੈਕੀ ਤਾਂ ਮੀਟਿੰਗ ਪੁਆਇੰਟ ਜਦੋਂ ਫਿਕਸ ਹੋ ਗਿਆ, ਆ ਕੇ ਇਨਸੀਡੈਂਟ ਕਰਤਾ।
ਠੀਕ ਹੈ।